ਇਹ ਵਾਰ-ਵਾਰ ਇਹ ਗੱਲਾਂ ਕਹਿ ਦਿੰਦੇ ਆ ਵੀ ਖਾਲਿਸਤਾਨ ਦਾ ਜ਼ਿਕਰ ਆਉਂਦਾ, ਨਿਸ਼ਾਨ ਸਾਹਿਬ ਲਾਹ ਦਿਓ। ਦੋ ਕੁ ਗੱਲਾਂ ਆਪਾਂ ਸਮਝ ਲਈਏ। ਪਹਿਲੀ ਗੱਲ, ਜਿਹੜੀ ਕੌਮ ਨੇ ਆਪਦਾ ਰਾਜ ਮੰਨਿਆ ਹੋਵੇ ਨਾ, ਉਹਦੇ ਅੰਦਰੋਂ ਤੁਸੀਂ ਨਹੀਂ ਕੱਢ ਸਕਦੇ ਉਹਨਾਂ ਦੀ ਰਾਜ ਮੰਨਣ ਦੀ ਭਾਵਨਾ। ਅਸੀਂ ਆਪਦਾ ਸਟੇਟਹੁੱਡ ਇੰਜੋਏ ਕੀਤਾ ਹੋਇਆ, ਤੇ ਜੇ ਅਸੀਂ ਆਪਦੇ ਸਟੇਟਹੁੱਡ ਦੀ ਗੱਲ ਕਰਦੇ ਆ, ਉਹਦੇ 'ਚ ਕੀ ਪ੍ਰੋਬਲਮ ਆ? ਅਸੀਂ ਕੋਈ ਤੁਹਾਨੂੰ ਕਿਸੇ ਢੰਗ ਨਾਲ ਇਨਸਟੀਗੇਟ ਕਰਦੇ ਆ ਵੀ ਸਾਡੇ ਤੇ ਹਮਲੇ ਕਰੋ ਜਾਂ ਅਸੀਂ ਹਮਲੇ ਕਰਦੇ ਆ? ਨਹੀਂ। ਜੇ ਕੋਈ ਆਪਦੀ ਸਟੇਟਹੁੱਡ ਦੀ ਗੱਲ ਕਰ ਰਿਹਾ, ਉਹਦੀ ਐਸਪੀਰੇਸ਼ਨ ਹੋ ਸਕਦੀ ਹੈ ਨਾ, ਹਰ ਕਿਸੇ ਦੀ ਐਸਪੀਰੇਸ਼ਨ ਹੋ ਸਕਦੀ ਹੈ। ਯਹੂਦੀ ਯੂਰਪ ਯੂਰਪ 'ਚ ਬੈਠੇ ਸੀ, ਉਹਨਾਂ ਦੀ ਐਸਪੀਰੇਸ਼ਨ ਸੀ ਵੀ ਉਹਨਾਂ ਦਾ ਆਪਦਾ ਆਪਦੀ ਧਰਤੀ ਹੋਵੇ, ਆਪਦੀ ਲੈਂਡ ਹੋਵੇ, ਤੇ ਅਗਲਿਆਂ ਨੇ ਇਜ਼ਰਾਈਲ ਲਿਆ। ਇਸੇ ਤਰ੍ਹਾਂ ਜਦੋਂ ਇੱਥੇ ਮੁਸਲਮਾਨ ਸੀ, ਉਹਨਾਂ ਦਾ ਰਾਜ ਸੀ, ਤੇ ਉਸ ਵੇਲੇ ਹਿੰਦੂਆਂ ਨੂੰ ਲੱਗਦਾ ਸੀ ਸਾਡਾ ਰਾਜ ਹੋਵੇ, ਹਨਾ। ਇਹਨਾਂ ਨੇ ਨੌ ਸੌ ਸਾਲ ਗੁਲਾਮੀ ਕਰਕੇ ਇਹਨਾਂ ਨੂੰ ਲੱਗੀ ਗਿਆ ਇਹਨਾਂ ਦਾ ਰਾਜ ਹੋਵੇ। ਜਿਹੜੇ ਜਿਹੜੀ ਕੌਮ ਨੇ ਆਪਦਾ ਰਾਜ ਕੱਲ ਪਰਸੋਂ ਦੀ ਗੱਲ ਆ ਮੰਨਿਆ ਹੋਵੇ, ਉਹਦੇ ਅੰਦਰੋਂ ਤੁਸੀਂ ਕਿਵੇਂ ਕੱਢ ਦੋਗੇ? ਪਰ ਇਹਦਾ ਮਤਲਬ ਇਹ ਤਾਂ ਨਹੀਂ ਨਾ ਵੀ ਅਸੀਂ ਤੁਹਾਨੂੰ ਥ੍ਰੈਟਨ ਕਰ ਰਹੇ ਹਾਂ ਕਿਸੇ ਢੰਗ 'ਚ। ਸਾਡੇ ਅੰਦਰ ਤਾਂ ਜੇ ਆਪਦੀ ਸਟੇਟਹੁੱਡ ਦੀ ਭਾਵਨਾ, ਉਹ ਉਹ ਮਰ ਹੀ ਨਹੀਂ ਸਕਦੀ। ਉਹ ਸਾਡੇ ਦਸਵੇਂ ਪਾਤਸ਼ਾਹ ਨੇ ਸਾਨੂੰ ਪਾਤਸ਼ਾਹੀ ਦਾਅਵਾ ਦਿੱਤਾ। ਸੋ ਇਹਨਾਂ ਨੂੰ ਗੱਲਾਂ ਹੀ ਨਹੀਂ ਸਮਝ ਆਉਂਦੀਆਂ। ਸਾਡੇ ਆਗੂਆਂ ਨੂੰ ਵੀ ਨਿਮਰਤਾ ਸਹਿਤ ਬੇਨਤੀ ਕਰਦਾ ਮੈਂ ਵੀ ਤੁਸੀਂ ਇਹੋ ਜਿਹੀਆਂ ਟਿੱਪਣੀਆਂ ਕਰਨ ਤੋਂ ਗੁਰੇਜ਼ ਕਰੋ। ਇੱਥੇ ਕਿਸਾਨੀ ਦੇ ਸੰਘਰਸ਼ 'ਚ ਆਪਾਂ, ਤੇ ਜਿਹੜੇ ਇੱਥੇ ਵੱਖ-ਵੱਖ ਜਿਹੜੀਆਂ ਐਸਪੀਰੇਸ਼ਨਸ ਵਾਲੇ ਲੋਕ ਆ, ਉਹ ਤੁਹਾਨੂੰ ਹੈਲਪ ਕਰ ਰਹੇ ਆ, ਇਸ ਕਿਸਾਨੀ ਦੇ ਸੰਘਰਸ਼ 'ਚ ਸਹਿਯੋਗੀ ਹੋ ਕੇ ਤੁਹਾਨੂੰ ਹੈਲਪ ਕਰ ਰਹੇ ਆ। ਮੁੱਦਾ ਕਿਸਾਨੀ ਦਾ, ਜਿਵੇਂ ਡਾਕਟਰ ਸਾਹਿਬ ਨੇ ਕਿਹਾ, ਤੁਸੀਂ ਹੋਰ ਗੱਲਾਂ ਵਾਲੇ ਪਾਸੇ ਨਾ ਆਓ, ਕਿਤੇ ਇਹ ਨਾ ਹੋਵੇ ਮੁੜ ਕੇ ਅਸੀਂ ਘੇਰ ਲਈਏ ਤੁਹਾਨੂੰ। ਦੂਜੀ ਗੱਲ, ਨਿਸ਼ਾਨ ਸਾਹਿਬ, ਇਹ ਅੱਜ ਜੇ ਇੱਥੇ ਸਟੇਟ ਦਾ ਕਿਸੇ ਢੰਗ 'ਚ ਜ਼ੁਲਮ ਨਹੀਂ ਹੋਇਆ ਨਾ ਇੱਥੇ ਬੈਠਿਆਂ ਤੇ, ਉਹ ਨਿਸ਼ਾਨ ਸਾਹਿਬ ਕਰਕੇ ਹੀ ਨਹੀਂ ਹੋਇਆ। ਉਹ ਨਹੀਂ ਚਾਹੁੰਦੇ ਵੀ ਸਿੱਖਾਂ ਨਾਲ ਪੰਗਾ ਲਿਆ ਜਾਵੇ, ਸਿੱਖਾਂ ਤੋਂ ਡਰਦੇ ਆ ਉਹ। ਕੁਛ ਹੀ ਕਹੀ ਜਾਣ, ਚਲੋ ਸਾਨੂੰ ਕਿਤੇ ਨਾ ਕਿਤੇ ਆ ਕੇ ਸਾਡੇ ਤੇ ਅਟੈਕ ਵੀ ਕਰ ਦੇਣ, ਪਰ ਉਹਨਾਂ ਨੂੰ ਪਤਾ ਇਹ ਹੈ ਕੌਣ ਲੋਕ, ਟੀਸੀ ਵਾਲਾ ਬੇਰ ਹੀ ਸਿੱਟਦੇ ਆ ਇਹ। ਸੋ ਇਸ ਕਰਕੇ ਨਿਸ਼ਾਨ ਸਾਹਿਬ ਕਰਕੇ ਹੀ ਬਚੇ ਬੈਠੇ ਆ। ਇੱਥੇ ਇਹ ਨਾ ਕਹੋ ਨਿਸ਼ਾਨ ਸਾਹਿਬ ਲਾਹ ਦਿਓ, ਇਹ ਕਹੋ ਵੀ ਨਿਸ਼ਾਨ ਸਾਹਿਬ ਹੋਰ ਲਾਓ, ਤੇ ਉਹ ਨਿਸ਼ਾਨ ਸਾਹਿਬ ਤੁਹਾਡੀ ਰੱਖਿਆ ਕਰ ਰਿਹਾ। ਉਹ ਜ਼ੁਲਮ ਤੇ ਜ਼ਬਰ ਦੇ ਵਿਰੁੱਧ ਲੜਨ ਦਾ ਪ੍ਰਤੀਕ ਆ। ਲੜਾਈਆਂ ਹੀ ਉਹਦੇ ਅਧੀਨ ਲੜੀਆਂ ਗਈਆਂ ਅੱਜ ਤਾਈਂ ਸਾਡੇ ਇਤਿਹਾਸ 'ਚ ਤਾਂ। ਸੋ ਇਹ ਦੋ ਗੱਲਾਂ ਅਸੀਂ ਸਮਝ ਲਈਏ।